ਵਧੀਆ ਨਗਰ ਕੀਰਤਨ ਦੇਖੋ ਤੁਸੀਂ।
ਸਿੰਘ ਦੇ ਸਮੇਤ ਪਿਤਾ ਦੇ ਸੀਸ ਧਰ ਕੇ ਗਲੀ ਤੇ ਆਉਂਦੇ ਸਿੰਘ ਦੇ ਸਮੇਤ ਪਿਤਾ ਦੇ।
ਇਹ ਹੈ ਪਾਲਕੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਆ ਪੰਜ ਪਿਆਰੇ, ਲੰਗਰ ਦੀ ਸੇਵਾ ਗੁਰਦੁਆਰਾ ਸਾਹਿਬ ਵਿਖੇ ਉਹ ਚੱਲ ਰਹੀ ਹੈ ਤੇ
ਮਾਧੋ ਦਾਸ ਤੋਂ ਇਹ ਬੰਦਾ ਬਣ ਪੈਂਦੇ ਨੇ, ਇਹ ਤਾਂ ਨੰਦੂ ਚੰਦੂ ਸੂਬਾ ਨੂੜ ਲੈਂਦੇ ਨੇ। ਮਾਧੋ ਦਾਸ ਤੋਂ ਇਹ ਬੰਦਾ ਬਣ ਪੈਂਦੇ ਨੇ, ਇਹ ਤਾਂ ਨੰਦੂ ਚੰਦੂ ਸੂਬਾ ਨੂੜ ਲੈਂਦੇ ਨੇ।
ਆ ਮਾਈਆਂ ਨੇ ਜੀ ਸੇਵਾ ਕਰਨ ਵਾਸਤੇ ਸੜਕ ਸੁੰਬਰਨ।
ਨੱਕੀ ਪਾਪੀਆਂ ਦੇ ਨੱਥਾਂ ਪਾਉਂਦੇ ਰਹਿਣਗੇ, ਨੱਕੀ ਪਾਪੀਆਂ ਦੇ ਨੱਥਾਂ ਪਾਉਂਦੇ ਰਹਿਣਗੇ।
ਵਧਾਈਆਂ ਡਾਕਟਰ ਤੈਨੂੰ, ਸਰਕਾਰੀ ਬਣ ਗਿਆ, ਸਰਕਾਰੀ ਬਣ ਗਿਆ।
ਸਿੰਘ ਦੇ ਸਮੇਤ ਪਿਤਾ ਦੇ ਸੀਸ ਧਰ ਕੇ ਗਲੀ ਤੇ ਆਉਂਦੇ ਰਹਿਣਗੇ।
ਮੈਂ ਸੁਣਿਆ ਵਧਾਈਆਂ।
ਸਿੰਘ ਦੇ ਸਮੇਤ ਪਿਤਾ ਦੇ ਸੀਸ ਧਰ ਕੇ ਗਲੀ ਤੇ ਆਉਂਦੇ ਰਹਿਣਗੇ। ਸਿੰਘ ਦੇ ਸਮੇਤ ਪਿਤਾ ਦੇ। ਅਕਾਲ ਤਖਤ ਉੱਤੇ ਚੜ੍ਹ ਜਿਹੜੇ ਆਉਂਦੇ ਨੇ,
ਪਿੰਡ ਸਰਪੰਚ ਦੇ ਪਿੰਡ ਦੇ ਸਰਪੰਚ ਦੇ ਬੋੜਾਵਾਲ ਦੇ ਨੇ ਲੱਖੀ ਸਰਪੰਚ।
ਉਹ ਵੀ ਮਿਟ ਜਾਂਦੇ ਜਿਹੜੇ ਇਹਨਾਂ ਨੂੰ ਮਿਟਾਉਂਦੇ ਨੇ।
ਇੱਥੇ ਰੂੜੀਆਂ ਆਉਂਦੀਆਂ ਸੀ, ਇੱਥੇ ਬ- ਗੁਰਦੁਆਰਾ ਸਾਹਿਬ ਕੋਲ ਬਹੁਤ ਵਧੀਆ ਬੈਠਣ ਨੂੰ ਜਗ੍ਹਾ ਬਣਾਤੀ ਜੀ।
ਅਕਾਲ ਤਖਤ ਉੱਤੇ ਚੜ੍ਹ ਜਿਹੜੇ ਆਉਂਦੇ ਨੇ, ਉਹ ਵੀ ਮਿਟ ਜਾਂਦੇ ਜਿਹੜੇ ਇਹਨਾਂ ਨੂੰ ਮਿਟਾਉਂਦੇ ਨੇ। ਨੱਕੀ ਪਾਪੀਆਂ ਦੇ ਨੱਥਾਂ ਪਾਉਂਦੇ ਰਹਿਣਗੇ, ਨੱਕੀ ਪਾਪੀਆਂ ਦੇ ਨੱਥਾਂ ਪਾਉਂਦੇ ਰਹਿਣਗੇ। ਸਿੰਘ ਦੇ ਸਮੇਤ ਪਿਤਾ ਦੇ ਸੀਸ ਧਰ ਕੇ ਤਲੀ ਤੇ ਆਉਂਦੇ ਰਹਿਣਗੇ। ਸਿੰਘ ਦੇ ਸਮੇਤ ਪਿਤਾ ਦੇ ਸੀਸ ਧਰ ਕੇ ਤਲੀ ਤੇ ਆਉਂਦੇ ਰਹਿਣਗੇ। ਸਿੰਘ ਦੇ ਸਮੇਤ ਪਿਤਾ ਦੇ।
ਬਹੁਤ ਬਹੁਤ ਧੰਨਵਾਦ ਲੱਖੀ ਸਰਪੰਚ ਪਿੰਡ ਬੋੜਾਵਾਲ ਦੇ ਦਾ, ਜਿਨ੍ਹਾਂ ਨੇ ਦੇਖੋ ਬਹੁਤ ਇਹੋ ਜਿਹੇ ਬਹੁਤ ਕੰਮ ਕੀਤੇ ਹੈਗੇ। ਇਹ ਜਗ੍ਹਾ ਬਹੁਤ ਖ- ਮਤਲਬ ਖਰਾਬ ਸੀਗੀ, ਇੱਥੇ ਰੂੜੀਆਂ ਲੱਗਦੀਆਂ ਸੀ, ਇਹ ਬਾਬੇ ਦੀ ਜਗ੍ਹਾ ਸੀਗੀ। ਹਜੇ ਬੈਠਣ ਨੂੰ ਬਹੁਤ ਵਧੀਆ ਪ੍ਰਬੰਧ ਬਣਾਤਾ। ਹੁਣ ਕੋਈ ਆਰਾਮ ਵੀ ਕਰ ਸਕਦਾ ਇੱਥੇ, ਜਦੋਂ ਮਰਜ਼ੀ ਤੁਰਿਆ ਜਾਂਦਾ ਬੰਦਾ ਆਰਾਮ ਕਰ ਸਕਦਾ ਹਨਾ।
ਸਿੰਘ ਜਾਣਦੇ ਧੀਆਂ ਭੈਣਾਂ ਏ ਪਰਾਈਆਂ ਨੂੰ,
ਅਜਨਬੀ ਕੋਈ ਵੀ ਬੈਠ ਸਕਦੇ ਇੱਥੇ, ਆਰਾਮ ਕਰ ਸਕਦੇ ਆ।
ਕਹਿੰਦੇ ਫਰਜ਼ੀ ਆ ਇੱਜ਼ਤਾਂ ਬਚਾਈਆਂ ਨੇ।
ਬਹੁਤ ਵਧੀਆ।
ਸਿੰਘ ਜਾਣਦੇ ਨੇ ਧੀਆਂ ਭੈਣਾਂ ਏ ਪਰਾਈਆਂ ਨੂੰ, ਕਹਿੰਦੇ ਫਰਜ਼ੀ ਆ ਇੱਜ਼ਤਾਂ ਬਚਾਈਆਂ ਨੂੰ। ਬਾਰਾਂ ਮਣਜੀਤ ਮੇਲੇ ਹੋਰੀ ਗਾਉਂਦੇ ਰਹਿਣਗੇ, ਬਾਰਾਂ ਮਣਜੀਤ ਮੇਲੇ ਹੋਰੀ ਗਾਉਂਦੇ ਰਹਿਣਗੇ। ਸਿੰਘ ਦੇ ਸਮੇਤ ਪਿਤਾ ਦੇ ਸੀਸ ਧਰ ਕੇ ਤਲੀ ਤੇ ਆਉਂਦੇ ਰਹਿਣਗੇ। ਸਿੰਘ ਦੇ ਸਮੇਤ ਪਿਤਾ ਦੇ ਸੀਸ ਧਰ।